ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Rishte he Rishte Bathinda channel ਨੂੰ ਕਰੋ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਅਸੀਂ ਅੱਜ ਤੁਹਾਨੂੰ ਦੋ ਰਿਸ਼ਤੇ ਦੱਸਦੇ ਹਾਂ ਜੀ, ਦੋਨੋਂ ਲੜਕਿਆਂ ਦੇ ਨੇ। ਪਹਿਲਾ ਰਿਸ਼ਤਾ ਜ਼ਿਲ੍ਹਾ ਮੋਗਾ ਤੋਂ, ਕਾਸਟ ਹੈ ਮਜ਼੍ਹਬੀ ਸਿੱਖ। ਲੜਕੇ ਦੀ ਉਮਰ ਚੌਵੀ ਸਾਲ ਆ, ਇਹਨਾਂ ਨੇ ਪੜ੍ਹਾਈ ਕੀਤੀ ਆ, ਦਸ ਪਾਸ ਨੇ। ਇਹਨਾਂ ਨੂੰ ਗਰੀਬ ਪਰਿਵਾਰ ਦੀ ਲੜਕੀ ਚਾਹੀਦੀ ਆ। ਲੜਕੀ ਤਲਾਕਸ਼ੁਦਾ ਹੋਵੇ ਜਾਂ ਇੱਕ ਬੱਚੇ ਵਾਲੀ ਹੋਵੇ, ਇਹ ਰਿਸ਼ਤਾ ਲੈ ਲੈਣਗੇ। ਆਪਾਂ ਤੁਹਾਨੂੰ ਲੜਕੇ ਦਾ ਨੰਬਰ ਦੱਸਦੇ ਹਾਂ ਜੀ। ਮੋਬਾਈਲ ਨੰਬਰ ਹੈ ਇਹਨਾਂ ਦਾ double eight four seven six two one nine six nine ਤੇ ਦੂਜਾ ਨੰਬਰ ਇਹਨਾਂ ਦਾ eight seven two five eight one six three eight seven। ਇੱਕ ਵਾਰੀ ਫਿਰ ਤੋਂ ਜੀ, ਇਹਨਾਂ ਦਾ ਪਹਿਲਾ ਨੰਬਰ ਹੈ double eight four seven six two one nine six nine ਤੇ ਦੂਜਾ ਨੰਬਰ ਇਹਨਾਂ ਦਾ eight seven two five eight one six three eight seven। ਇਹ ਲੜਕੇ ਦਾ ਨੰਬਰ ਹੈ ਜੀ। ਜੇ ਤੁਸੀਂ ਇਸ ਰਿਸ਼ਤੇ ਬਾਰੇ ਕੋਈ ਜਾਣਕਾਰੀ ਲੈਣੀ ਹੈ ਤਾਂ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਹੋ। ਆਪਣਾ ਦੂਜਾ ਰਿਸ਼ਤਾ ਹੈ ਜੀ ਜ਼ਿਲ੍ਹਾ ਗੁਰਦਾਸਪੁਰ ਤੋਂ, ਕਾਸਟ ਹੈ ਬ੍ਰਾਹਮਣ, ਇਹ ਵੀ ਲੜਕੇ ਦਾ ਰਿਸ਼ਤਾ ਹੈ। ਇਹਨਾਂ ਦੀ ਡੇਟ ਆਫ ਬਰਥ ਉੱਨੀ ਸੌ ਤਰਾਨਵੇਂ, ਹਾਈਟ ਆ ਪੰਜ ਫੁੱਟ, ਇਹਨਾਂ ਨੇ ਪੜ੍ਹਾਈ ਕੀਤੀ ਆ, ਅੱਠ ਪਾਸ ਨੇ। ਲੜਕਾ ਕੱਪੜੇ ਦੀ ਦੁਕਾਨ ਤੇ ਲੱਗਿਆ ਹੋਇਆ ਹੈ। ਇਹਨਾਂ ਨੂੰ ਵੀ ਘਰੇਲੂ ਲੜਕੀ ਚਾਹੀਦੀ ਹੈ ਜੀ, ਅਦਰ ਕਾਸਟ ਕੋਈ ਵੀ ਹੋਵੇ, ਮਜ਼੍ਹਬੀ ਸਿੱਖਾਂ ਨੂੰ ਛੱਡ ਕੇ। ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਉਹ ਸਾਡੇ ਨਾਲ ਸੰਪਰਕ ਕਰਕੇ ਇਸ ਰਿਸ਼ਤੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।